ਇੱਕ ਹੋ ਗਿਆ ਜਿਹੜਾ ਮੇਥੀ ਕਲੌਂਜੀ, ਇੱਕ ਤ੍ਰਿਫਲਾ ਪਾਊਡਰ।
ਹੂੰ
ਤ੍ਰਿਫਲਾ ਲੈਣਾ ਇੱਕ ਟੂ ਦਾ ਚਾਰ। ਇਹ ਧਿਆਨ ਰੱਖੋ। ਹਰੜ ਜਲਾਫਾ ਲੈਣੀ ਆਪਾਂ ਨੇ। ਹਰੜ ਜਲਾਬਾ ਜਿਹੜੀ ਆ, ਇਹ ਇਨਸਾਨ ਦੇ ਪੇਟ ਦੀਆਂ ਅੰਤੜੀਆਂ ਨੂੰ ਸਾਫ਼ ਕਰਦੀ ਆ ਔਰ ਇਹਦੇ ਵਿੱਚ ਬਹੁਤ ਕੁਆਲਿਟੀ 'ਚ ਬੜਾ ਫਰਕ ਹੈ ਜੀ। ਇੱਕ ਹੁੰਦੀ ਆ ਕਾਬਲੀ ਹਰੜ, ਇੱਕ ਜੰਗ ਹਰੜ, ਇੱਕ ਜਲਾਫਾ ਹਰੜ।
ਹੂੰ।
ਜਿਹੜੀ ਹਰੜ ਜਲਾਬਾ ਹੈ ਨਾ ਜੀ, ਇਹ ਅੱਠ ਨੌ ਹਜ਼ਾਰ ਰੁਪਏ ਕਿਲੋ ਦੀ ਆਈਟਮ ਹੈ। ਜਿਹੜੀ ਕਾਬਲੀ ਹਰੜ ਹੈ, ਉਹ ਤਿੰਨ ਸਾਢੇ ਤਿੰਨ ਸੌ ਰੁਪਏ ਕਿਲੋ ਦੀ ਆਈਟਮ ਹੈ। ਇੱਥੇ ਆ ਕੇ ਲੋਕੀ ਮਾਰ ਖਾਂਦੇ ਆ। ਮੈਂ ਤਾਂ ਇਹਨਾਂ ਨੂੰ ਕਲੀਅਰ ਕਰੀ ਜਾਂਦਾ ਕਿ ਜਦੋਂ ਪੰਸਾਰੀ ਕੋਲ ਜਾਣ, ਉਹਨਾਂ ਨੂੰ ਦੋਏ ਚੀਜ਼ਾਂ ਮਿਲਣਗੀਆਂ, ਫਰਕ ਵੀ ਪਤਾ ਲੱਗੂਗਾ ਵੀ ਇਹ ਕੀ ਆ। ਹਰੜ ਜਲਾਬਾ ਐਡੀ ਹੁੰਦੀ ਹੈ ਜੀ, ਸਿਓ ਵਾਂਗੂ ਵੱਡੀ ਮੋਟੀ, ਤੇ ਉਹਦਾ ਅਸਰ ਵੀ ਪੂਰਾ ਹੁੰਦਾ। ਤੇ ਹਰੜ ਜਲਾਬਾ ਪਾਉਣੀ ਹੈ, ਬਹੇੜਾ, ਹਰੜ ਜਲਾਬਾ ਸੌ ਗ੍ਰਾਮ, ਬਹੇੜਾ ਦੋ ਸੌ ਗ੍ਰਾਮ, ਆਂਵਲਾ ਚਾਰ ਸੌ ਗ੍ਰਾਮ।
ਹੂੰ।
ਇਸ ਰੇਸ਼ੋ 'ਚ ਬਣਾਉਂਗੇ ਤੁਸੀਂ, ਆਨੰਦ ਆਊਗਾ। ਇਹਨੂੰ ਜੇ ਲੈਂਦੇ ਰਹੋਗੇ ਤਾਂ ਤੁਹਾਡੇ ਆਰਗਨਸ, ਹਾਰਟ, ਬ੍ਰੇਨ, ਲਿਵਰ ਉਹਨੂੰ ਵਾਸ਼ ਕਰਦਾ। ਜਿਹੜੀ ਮੈਂ ਪੰਚਮ ਹਲਦੀ ਲਿ- ਦੱਸੀ ਹੈ ਤੁਹਾਨੂੰ, ਉਹ ਤੁਹਾਡੀਆਂ ਹੱਡੀਆਂ, ਮਾਸਪੇਸ਼ੀਆਂ ਨੂੰ ਮਜ਼ਬੂਤ ਕਰਕੇ ਪੈਨਕ੍ਰੀਆਸ ਦੇ ਸਿਸਟਮ ਨੂੰ ਸੈੱਟ ਕਰਦੀ ਹੈ। ਤੇ ਇੱਕ ਪਾਊਡਰ ਹੈ ਜੀ, ਉਹਦਾ ਵੀ ਮੈਂ ਨੁਸਖਾ ਦੱਸ ਦਿੰਦਾ, ਤਾਂ ਕਿ ਸ਼ੂਗਰ ਦੇ ਮਰੀਜ਼ ਨੂੰ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਘਰੇ ਬੈਠੇ ਠੀਕ ਹੋਵੇ।